ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਇੰਡੋ ਕੈਨੇਡੀਅਨ ਕੰਪਨੀ ਵੱਲੋਂ ਇੱਕ ਬੱਸ ਜਾਰੀ ਕੀਤੀ ਗਈ ਆ। ਹਜ਼ੂਰ ਸਾਹਿਬ ਦਾ ਸਫ਼ਰ ਜਿਹੜਾ ਕਿ ਹਵਾਈ ਜਹਾਜ਼ ਦਾ ਤੇ ਟ੍ਰੇਨ ਦਾ ਸਫ਼ਰ ਸੀ, ਬੱਸ ਦੇ ਉੱਪਰ ਕਰ ਦਿੱਤਾ ਗਿਆ। ਇਹ ਪੂਰੀ ਸੁੱਖ ਸਹੂਲਤ ਆ, ਕਿਸ ਤਰ੍ਹਾਂ ਦੀ ਸੁੱਖ ਸਹੂਲਤ ਆ, ਕਿੰਨਾ ਰੈਂਟ ਆ, ਕਿੱਥੋਂ ਇਹਦੀ ਬੁਕਿੰਗ ਹੋਣੀ ਆ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੇ ਦਫ਼ਤਰ ਆ, ਦੇਖੋ ਜੀ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆ ਜਾਓ ਜੀ, ਆਪਾਂ ਕਰਵਾਉਂਦੇ ਆ ਤੁਹਾਨੂੰ ਬੱਸ ਦਾ ਸਫ਼ਰ। ਠੀਕ ਹੈ ਜੀ, ਬੱਸ ਦੇ ਵਿੱਚ ਆ ਦੇਖੋ ਜੀ, ਪੂਰਾ ਬੈੱਡ ਸੀਟ ਬਣੇ ਹੋਏ ਆ ਇੱਕ ਤਰ੍ਹਾਂ ਦੇ। ਇੱਕ ਪਾਸੇ ਦੋ ਬੈੱਡ ਬਣੇ ਹੋਏ ਆ, ਇੱਕ ਪਾਸੇ ਇੱਕ ਸਿੰਗਲ ਬੈੱਡ ਬਣਿਆ ਹੋਇਆ। ਜਿਹੜੇ ਪਾਸੇ ਤੁਸੀਂ ਬਹਿਣਾ ਚਾਹੁੰਦੇ ਹੋ, ਉਸ ਪਾਸੇ ਬਹਿ ਸਕਦੇ ਹੋ। ਪਰਦੇ ਵਗੈਰਾ ਲੱਗੇ ਮਿਲਣਗੇ, ਫੋਨ ਚਾਰਜ ਲਗਾਉਣ ਦੇ ਲਈ ਪਲੱਗ ਮਿਲਣਗੇ ਔਰ ਨੈਟਵਰਕ ਫ੍ਰੀ ਮਿਲੂਗਾ, ਵਾਈਫਾਈ ਲੱਗਿਆ ਮਿਲੂਗਾ, ਫੁੱਲ ਨੈਟ ਤੁਸੀਂ ਚਲਾ ਸਕਦੇ ਹੋ। ਪਾਣੀ ਦੀ ਬੋਤਲ ਮਿਲੂਗੀ। ਜਿੱਥੇ ਕਿਸੇ ਭੈਣ ਭਰਾ ਨੇ ਰੁਕਣਾ ਹੋਇਆ, ਖਾਣੇ ਦੇ ਲਈ ਬੱਸ ਰੋਕੀ ਜਾਊਗੀ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਸ ਨੂੰ ਸੁਣਿਆ ਜਾਊਗਾ, ਉਸ ਨੂੰ ਦੇਖਿਆ ਜਾਊਗਾ। ਠੀਕ ਹੈ ਜੀ, ਇਸੇ ਤਰ੍ਹਾਂ ਨਹੀਂ ਉਸ ਨੂੰ ਅਣਗੌਰ ਕੀਤਾ ਜਾਊਗਾ ਜਾਂ ਉਸ ਨੂੰ ਨਜ਼ਰ ਅੰਦਾਜ਼ ਕੀਤਾ ਜਾਊਗਾ, ਪੂਰੀ ਗੱਲਬਾਤ ਸੁਣੀ ਜਾਊਗੀ। ਠੀਕ ਹੈ ਜੀ, ਇਹਨਾਂ ਦੇ ਜਿਹੜੇ ਚਾਰ ਜ਼ਿਲ੍ਹਿਆਂ ਦੇ ਵਿੱਚ ਦਫ਼ਤਰ ਆ, jalandhar, Ropar, amritsar ਔਰ ਕਪੂਰਥਲਾ, ਇੱਥੋਂ ਤੁਸੀਂ ਬੁਕਿੰਗ ਕਰਵਾ ਸਕਦੇ ਆ ਇਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ। ਜੇ ਤੁਸੀਂ ਦਫ਼ਤਰ ਨਹੀਂ ਪਹੁੰਚ ਸਕਦੇ, ਔਨਲਾਈਨ ਬੁਕਿੰਗ ਕਰਵਾ ਸਕਦੇ ਆ। ਮੈਂ ਲਾਸਟ 'ਤੇ ਤੁਹਾਨੂੰ ਸਕਰੀਨ 'ਤੇ ਨੰਬਰ ਦੇਵਾਂਗੀ ਔਰ ਨੰਬਰ ਬੋਲੂੰਗੀ, ਉਸ ਨੰਬਰ 'ਤੇ ਤੁਸੀਂ ਇਹਨਾਂ ਨੂੰ ਕਨੈਕਟ ਕਰ ਸਕਦੇ ਹੋ। ਠੀਕ ਹੈ ਜੀ, ਪੂਰੀ ਸੁੱਖ ਸਹੂਲਤ ਮਿਲੂਗੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਮਿਲੂਗੀ। ਜਿਹੜੀ ਬੱਸ ਚੱਲੂਗੀ ਪੰਜਾਬ ਤੋਂ ਸਵੇਰੇ 8 ਵਜੇ ਚੱਲੂਗੀ, ਜੋ ਹਜ਼ੂਰ ਸਾਹਿਬ ਤੋਂ ਸਵੇਰੇ 7 ਵਜੇ ਚੱਲੂਗੀ। ਹਫ਼ਤੇ ਦੇ ਵਿੱਚ 4 ਦਿਨ ਇਹ ਬੱਸ ਚੱਲੂਗੀ। ਜਿਹੜਾ ਬੱਸ ਦਾ ਕਿਰਾਇਆ ਇੱਕ ਜਾਣੇ ਦਾ 4000 ਰੁਪਈਆ ਹੋਊਗਾ, ਆਉਣ ਜਾਣ ਦਾ ਕਿਰਾਇਆ 8000 ਰੁਪਈਆ ਹੋਊਗਾ। ਇਕੱਲਾ ਜਾਣ ਦਾ ਕਿਰਾਇਆ ਜਾਂ ਇਕੱਲਾ ਆਉਣ ਦਾ ਕਿਰਾਇਆ 4000 ਰੁਪਈਆ ਹੋਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਆਪਣੇ ਘਰ ਦੀ ਤਰ੍ਹਾਂ ਤੇ ਹਵਾਈ ਜਹਾਜ਼ ਦੀ ਤਰ੍ਹਾਂ ਸਫ਼ਰ ਲੱਗੂਗਾ। ਤੁਹਾਨੂੰ ਪੂਰਾ ਟੂਰ ਕਰਵਾ ਦਿੱਤਾ ਆਪਾਂ ਬੱਸ ਦਾ, ਪੂਰਾ ਟੂਰ ਦੇਖ ਲਿਓ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਪੂਰੀ ਸੁੱਖ ਸਹੂਲਤ ਕੀਤੀ ਹੈ ਇਸ ਦੇ ਵਿੱਚ। ਤੇ ਸਕਰੀਨ 'ਤੇ ਦਿੱਤੇ ਨੰਬਰਾਂ 'ਤੇ ਤੁਸੀਂ ਕਨੈਕਟ ਕਰ ਸਕਦੇ ਆ। ਇੱਕ ਵਾਰੀ ਮੈਂ ਇਹਨਾਂ ਦਾ ਨੰਬਰ ਵੀ ਬੋਲ ਦੇਵਾਂਗੀ, ਉਸੇ ਨੰਬਰ 'ਤੇ ਤੁਸੀਂ ਕਨੈਕਟ ਕਰ ਲਿਓ। ਫੋਨ ਚਾਰਜ ਲਗਾਉਣ ਦੇ ਲਈ ਪਲੱਗ ਮਿਲਣਗੇ ਔਰ ਵਾਈਫਾਈ ਵੀ ਮਿਲੂਗਾ। ਦੂਸਰੀ ਵਾਰ ਮੈਂ ਰਿਪੀਟ ਕਰ ਦਿੱਤਾ, ਬੈੱਡ ਸੀਟ ਮਿਲੂਗੀ ਔਰ ਕੰਬਲ ਮਿਲੂਗਾ, ਪਰਦੇ ਲੱਗੇ ਵੇ ਮਿਲਣਗੇ। ਠੀਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਸਵੇਰੇ 8 ਵਜੇ ਅੰਮ੍ਰਿਤਸਰ ਸਾਹਿਬ ਤੋਂ ਚੱਲੂਗੀ, ਉਧਰੋਂ ਸਵੇਰੇ 7 ਵਜੇ ਹਜ਼ੂਰ ਸਾਹਿਬ ਤੋਂ ਚੱਲੂਗੀ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਏ ਜਾਣਗੇ। ਕਿਤੇ ਜਿੱਥੇ ਜਿਹੜਾ ਸਫ਼ਰ ਦਿਨਾਂ ਦਾ ਸੀ, ਉਹ 34 ਤੋਂ 35 ਘੰਟਿਆਂ ਦਾ ਕਰ ਦਿੱਤਾ ਗਿਆ ਹੈਗਾ।
ਜੇ ਕਿਤੇ ਜ਼ਿਆਦਾ ਟਰੈਫਿਕ ਹੋਇਆ ਤਾਂ 36 ਘੰਟੇ ਹੋ ਸਕਦੇ ਆ ਜੀ, ਨਹੀਂ 34 ਤੋਂ 35 ਘੰਟੇ ਦੇ ਵਿੱਚ ਪੰਜਾਬ ਤੋਂ ਚੱਲ ਕੇ ਹਜ਼ੂਰ ਸਾਹਿਬ ਦਾ ਸਫ਼ਰ ਕੰਪਲੀਟ ਕੀਤਾ ਜਾਊਗਾ। ਠੀਕ ਹੈ ਜੀ। ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਸੇ ਤਰ੍ਹਾਂ ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਨੂੰ ਪਿਆਰ ਦਿੱਤਾ, ਇਸੇ ਵੀਡੀਓ ਨੂੰ ਵੀ ਉਸੇ ਤਰ੍ਹਾਂ ਹੀ ਪਿਆਰ ਦੇਣਾ। ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਜਾ ਕੇ ਸਾਰੇ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਇਸ ਵੀਡੀਓ ਦਾ ਆਨੰਦ ਮਾਣ ਸਕਣ। ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਆਪਾਂ ਹੁਣ ਤੁਹਾਨੂੰ ਨੰਬਰ ਦੱਸਦੇ ਹਾਂ ਜੀ, ਨੰਬਰ ਨੋਟ ਕਰ ਲਓ: 93171, 93171, 93171, 93171 ਇਹਨਾਂ ਦਾ ਕਨੈਕਟ ਨੰਬਰ ਹੈ। ਇਸ ਦੇ ਉੱਪਰ ਤੁਸੀਂ ਫੋਨ ਲਾ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ ਔਰ ਕਿ ਸਾਰੀ ਇਸ ਤੋਂ ਵੱਧ ਕੇ ਵੀ ਜੇ ਕੋਈ ਸੁੱਖ ਸਹੂਲਤ ਪੁੱਛਣੀ ਆ ਤਾਂ ਆਪਾਂ ਨੂੰ ਸਕਰੀਨ ਤੇ ਦਿੱਤੇ ਨੰਬਰਾਂ ਤੇ ਤੁਸੀਂ ਕਨੈਕਟ ਕਰ ਲਿਓ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।